ਰਜਿੰਦਰ ਸਿੰਘ ਜੀ, ਬੀਤੇ ਕੱਲ ਯਾਨੀ ਕਿ ਜਿਵੇਂ ਦਾ ਸਵੇਰੇ ਦਾ ਗੱਲ ਕਰੀਏ ਲੁਧਿਆਣੇ ਚੋਣਾਂ ਦੀਆਂ, ਤਾਂ ਉੱਥੇ ਦਾ ਮਾਹੌਲ ਬੜਾ ਗਰਮ ਸੀ ਤੇ ਸ਼ਾਮ ਹੁੰਦੇ ਹੁੰਦੇ ਪੰਜਾਬ ਦੇ ਕਾਫੀ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਲੱਗ ਗਿਆ ਤੇ ਕਾਫੀ ਮੀਂਹ ਪਿਆ ਸੱਤ ਅੱਠ ਜ਼ਿਲ੍ਹਿਆਂ ਵਿੱਚ ਤੇ ਮੀਂਹ ਵੀ ਚੰਗਾ ਪਿਆ, ਪਰ ਉੱਥੇ ਹੈਰਾਨਗੀ ਇੱਕ ਹੈ ਕਿ ਅੱਜ ਧੁੱਪ ਨਿਕਲ ਗਈ, ਉਹ ਵੀ ਤਗੜੀ ਧੁੱਪ, ਯਾਨੀ ਕਿ ਕੜਕਦੀ ਧੁੱਪ, ਜਿਹਦੇ ਕਰਕੇ ਜ਼ਿਆਦਾ ਹੁੰਮਸ ਹੋ ਗਈ ਤੇ ਲੋਕ ਹੁਣ ਕਾਫੀ ਬਿਮਾਰ ਵੀ ਹੋ ਰਹੇ ਨੇ, ਪਰੇਸ਼ਾਨ ਵੀ ਹੋ ਰਹੇ ਨੇ।
ਹਾਂਜੀ ਹਾਂਜੀ, ਦੇਖੋ, ਦੋ ਤਿੰਨ ਦਿਨਾਂ ਦੇ ਹੀ ਮਤਲਬ ਕਹਿ ਰਹੇ ਸੀ ਗਵਰਨਮੈਂਟ ਤਾਂ ਵੀ ਹਾਈ ਅਲਰਟ ਹੈ ਭਾਈ, ਯੈਲੋ ਅਲਰਟ ਹੈ, ਕਿਉਂਕਿ ਸਤਾਰਾਂ ਅਠਾਰਾਂ ਜ਼ਿਲ੍ਹਿਆਂ ਦੇ ਵਿੱਚ ਤਾਂ ਬਾਰਿਸ਼ ਦੀ ਜ਼ਿਆਦਾ ਬਾਰਿਸ਼ ਪੈਣ ਦੀ ਸੰਭਾਵਨਾ ਸੀ, ਜਿਹਦੇ ਕਰਕੇ ਮਤਲਬ ਕਈ ਜ਼ਿਲ੍ਹਿਆਂ ਦੇ ਵਿੱਚ ਬਾਰਿਸ਼ ਪਈ ਵੀ ਹੈ ਅਤੇ ਸ਼ਹਿਰਾਂ ਦੇ ਵਿੱਚ ਪਾਣੀ ਐ ਭਰ ਗਿਆ ਤੇ ਸਰਕਾਰ ਦੀ ਪੋਲ ਵੀ ਖੁੱਲੀ ਹੈ।
ਜੀ ਜੀ
ਸੀਵਰੇਜ ਸਿਸਟਮ ਹੈ ਜਿਹੜਾ ਬਿਲਕੁਲ ਠੱਪ ਹੋ ਗਿਆ।
ਜੀ
ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਲੋਕ ਸਕੂਟਰ ਧੱਕਦੇ ਦੇਖੇ ਗਏ, ਗੱਡੀਆਂ ਪਾਣੀ ਦੇ ਵਿੱਚ ਖੜੀਆਂ ਵੀ ਦੇਖੀਆਂ ਗਈਆਂ। ਮਤਲਬ ਗੱਲ ਕਰ ਇਹ ਹੈ ਵੀ ਕਿਉਂਕਿ ਇਲੈਕਸ਼ਨਾਂ ਦਾ ਸਮਾਂ ਚੱਲ ਰਿਹਾ ਸੀਗਾ, ਉਪ ਚੋਣ ਸੀ, ਉਪ ਚੋਣ ਕਰਕੇ ਜਿਹੜਾ ਪਾਰਾ ਸੀਗਾ ਉਹ ਬੜਾ ਗਰਮ ਚੱਲ ਰਿਹਾ ਸੀਗਾ।
ਜੀ
ਸਰਕਾਰ ਦਾ ਧਿਆਨ ਸਾਰਾ ਉਧਰਲੇ ਪਾਸੇ ਸੀਗਾ। ਇਸ ਕਰਕੇ ਜਿਹੜੇ ਲੋਕਾਂ ਦੇ ਇਹ ਪਾਣੀ ਵਾਲੇ ਮੁੱਦੇ ਨੇ ਇੱਧਰ ਇਹ ਥੋੜੇ ਜਿਹੇ ਪਿੱਛੇ ਪੈ ਗਏ। ਮਤਲਬ ਸਰਕਾਰ ਨੂੰ ਚਾਹੀਦਾ ਹੈ ਵੀ ਜਿਹੜਾ ਬਾਰਿਸ਼ਾਂ ਦਾ ਮੌਸਮ ਹੈ, ਸੀਵਰੇਜ ਸਿਸਟਮ ਨੂੰ ਜਲਦੀ ਤੋਂ ਜਲਦੀ ਦਰੁਸਤ ਕਰਕੇ ਮਤਲਬ ਲੋਕਾਂ ਨੂੰ ਗੰਦੇ ਪਾਣੀ ਤੋਂ ਰਾਹਤ ਦਵਾਈ ਜਾ ਸਕੇ, ਕਿਉਂਕਿ ਇਹਦੇ ਨਾਲ ਬਿਮਾਰੀਆਂ ਫੈਲਣ ਦਾ ਬਹੁਤ ਜ਼ਿਆਦਾ ਖਤਰਾ ਹੁੰਦਾ ਹੈ। ਬਾਰਿਸ਼ਾਂ ਦੇ ਮੌਸਮ ਦੇ ਵਿੱਚ ਮਾਨਸੂਨ ਨੇ ਦਸਤਕ ਦਿੱਤੀ ਹੋਈ ਹੈ, ਜਿਹਦੇ ਵਿੱਚ ਮਤਲਬ ਚਿਕਨਗੁਨੀਆ, ਮਲੇਰੀਆ, ਡੇਂਗੂ ਇਹ ਬਹੁਤ ਜ਼ਿਆਦਾ ਮਤਲਬ ਫੈਲਦਾ ਤੇ ਲੋਕਾਂ ਦੀ ਸਿਹਤ ਕਈ ਵਾਰੀ ਕਾਫੀ ਖਰਾਬ ਹੋ ਜਾਂਦੀ ਹੈ। ਥੋੜ੍ਹੀਆਂ ਜਿਹੀਆਂ ਇੱਕ ਤਾਂ ਸਿਹਤ ਡਿਪਾਰਟਮੈਂਟ ਦੀਆਂ ਜਿਹੜੀਆਂ ਟੀਮਾਂ ਨੇ ਉਹ ਜਿਹੜਾ ਲਾਰਵਾ ਚੈੱਕ ਕਰਕੇ ਉਹ ਕਰਨ, ਤੇ ਜਿਹੜੇ ਫਰੂਟ ਵਗੈਰਾ ਨੇ ਉਹ ਕਈ ਵਾਰੀ ਫਰੂਟ ਥੋੜੇ ਜਿਹੇ ਗਰਮੀਆਂ ਦੇ ਵਿੱਚ ਖਰਾਬ ਹੋ ਜਾਂਦੇ ਨੇ। ਰੇਹੜੀਆਂ ਫੜੀਆਂ ਵਾਲੇ ਜਾਂ ਮਤਲਬ ਦੁਕਾਨਾਂ ਵਾਲੇ ਨੇ ਜਿਹੜਾ ਉਹ ਉਹ ਖਰਾਬ ਫਰੂਟ ਵੇਚ ਦਿੰਦੇ ਨੇ, ਉੱਧਰ ਵੀ ਧਿਆਨ ਦਿੱਤਾ ਜਾਵੇ। ਗੱਲ ਕਰ ਸਰਕਾਰ ਦੇ ਵਿੱਚ ਹਲੇ ਥੋੜਾ ਜਿਹਾ ਮਾਹੌਲ ਹੈ ਜਿਹੜਾ ਉਹ ਗਰਮ ਚੱਲ ਰਿਹਾ, ਕਿਉਂਕਿ ਸੀਐਮ ਸਾਹਿਬ ਨੇ ਜਿਹੜੇ ਉਹਨਾਂ ਨੇ ਗਵਰਨਰ ਤੋਂ ਟਾਈਮ ਲੈ ਲਿਆ ਹੈਗਾ।
ਜੀ
ਸ਼ਾਮ ਨੂੰ ਅੱਜ ਗਵਰਨਰ ਸਾਹਿਬ ਨੂੰ ਮਿਲਣਾ ਹੈਗਾ, ਕਿਉਂਕਿ ਸਰਕਾਰ ਦੇ ਵਿੱਚ ਕੁਝ ਮੰਤਰੀਆਂ ਦੀ ਛੁੱਟੀ ਹੋਣੀ ਹੈ ਤੇ ਕੁਝ ਨਵੇਂ ਮੰਤਰੀ ਨੇ ਜਿਹੜੇ ਉਹਨਾਂ ਨੂੰ ਸਹੁੰ ਚੁਕਾਈ ਜਾਣੀ ਹੈ।
ਜੀ ਜੀ
ਇਸ ਕਰਕੇ ਮਤਲਬ ਜਿਹੜਾ ਗਰਮਾਇਸ਼ ਦਾ ਪਾਰਾ ਹੈ ਉਹ ਹਜੇ ਮਤਲਬ ਇੱਕ ਦੋ ਦਿਨ ਇਸੇ ਤਰ੍ਹਾਂ ਹੀ ਚੱਲਿਆ ਜਾਊਗਾ, ਮੌਸਮ ਦੇ ਤੌਰ ਤੇ ਵੀ ਤੇ ਸਿਆਸੀ ਤੌਰ ਤੇ।
ਡਾਕਟਰ ਸਾਹਿਬ, ਤਕਰੀਬਨ ਰਾਤ ਪੰਜ ਛੇ ਘੰਟੇ ਬਾਰਿਸ਼ ਹੋਈ ਹੈ ਪਟਿਆਲਾ ਵਿੱਚ। ਮੈਂ ਤੁਹਾਨੂੰ ਦੱਸ ਦਿੰਦਾ ਕਿ ਇੱਥੇ ਆਪ ਪਾਰਟੀ ਦੇ ਯਾਨੀ ਕਿ ਜਿਹੜੇ ਨੇ ਮੇਅਰ ਉਹ ਗੋਗੀਆ ਜੀ ਨੇ, ਤੇ ਅੱਜ ਜਦੋਂ ਮੈਂ ਘਰ ਤੋਂ ਆਪਣੇ ਆਫਿਸ ਤੱਕ ਆ ਰਿਹਾ ਸੀ ਤਾਂ ਮੇਨ ਮੇਨ ਸੜਕ ਹੈ ਸਾਡੇ ਰਸਤੇ ਵਿੱਚ, ਜਿੱਥੇ ਕਿ ਬਹੁਤ ਜ਼ਿਆਦਾ ਪਾਣੀ ਖੜਾ ਹੈ। ਜਿਵੇਂ ਤੁਸੀਂ ਗੱਲ ਕੀਤੀ ਕਿ ਤੁਹਾਨੂੰ ਪਤਾ ਅੱਜ ਕੱਲ੍ਹ ਮੱਛਰਾਂ ਦੇ ਵੀ ਉਤਪਤੀ ਹੋ ਗਈ ਹੈ, ਮੱਛਰ ਆਉਣੇ ਲੱਗ ਗਏ ਨੇ ਔਰ ਛੋਟੇ ਛੋਟੇ ਬੱਚੇ ਨੇ ਘਰਾਂ ਦੇ ਵਿੱਚ, ਇਹ ਮੱਛਰ ਵੱਧ ਜਾਂਦਾ, ਇਹ ਪਾਣੀ ਦੇ ਨਾਲ ਗੰਦੇ ਨਾਲ ਇਹ ਮੱਛਰ ਘਰਾਂ 'ਚ ਵੜਦਾ ਹੈ। ਆਪਾਂ ਜਿੰਨੇ ਮਰਜ਼ੀ ਬਚਾਅ ਕਰ ਲਈਏ, ਪਰ ਯਾਨੀ ਕਿ ਹੁਣ ਸਾਵਧਾਨੀਆਂ ਲੋਕਾਂ ਨੂੰ ਵਰਤਣੀਆਂ ਪੈਣਗੀਆਂ, ਨਹੀਂ ਤਾਂ ਆਪਣੇ ਬੱਚੇ ਕੀ ਲੋਕ ਖੁਦ ਬਿਮਾਰ ਹੋ ਸਕਦੇ ਨੇ।
ਹਾਂਜੀ, ਦੇਖੋ, ਇੱਕ ਤਾਂ ਆਲਾ ਦੁਆਲੇ ਦੀ ਸਫਾਈ, ਇੱਕ ਖਾਣ ਪੀਣ ਹੈ ਜਿਹੜਾ ਉਹ ਮਤਲਬ ਤਾਜ਼ਾ ਖਾਣਾ ਹੈਗਾ, ਇੱਕ ਪਾਣੀ ਸਾਫ਼ ਪਾਣੀ ਜ਼ਿਆਦਾ ਪੀਣਾ ਹੈਗਾ, ਮਤਲਬ ਜਿਹੜੇ ਕੋਲਡ ਡਰਿੰਕ ਨੇ, ਬਜ਼ਾਰੂ ਸਮਾਨ ਨੇ, ਤਲੇ ਸਮਾਨ ਨੇ, ਇਹਨਾਂ ਚੀਜ਼ਾਂ ਤੋਂ, ਬਿਸਕੁਟ, ਕੁਰਕੁਰੇ ਜੇ ਆਹ ਆ ਜਾਂਦੇ ਨੇ, ਹੋਰ ਮੋਮੋਜ਼ ਵਗੈਰਾ ਦੀਆਂ ਆਉਂਦੀਆਂ ਨੇ, ਇਹਨਾਂ ਚੀਜ਼ਾਂ ਤੋਂ ਬਚਾਅ ਰੱਖਣਾ ਚਾਹੀਦਾ।
ਨਹੀਂ ਡਾਕਟਰ ਸਾਹਿਬ, ਉਹ ਉਹ ਤਾਂ ਉਹ ਤਾਂ ਖਿਆਲ ਰੱਖਣਗੇ, ਉਹ ਤਾਂ ਖਿਆਲ ਰੱਖਣਗੇ, ਸਾਰੇ ਜ਼ਿੰਮੇਵਾਰ ਨੇ। ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਪ੍ਰਸ਼ਾਸਨ ਹੈ, ਨਗਰ ਨਿਗਮ ਦੇ ਵਿਅਕਤੀ ਨੇ, ਇੰਨੀਆਂ ਮੋਟੀਆਂ ਮੋਟੀਆਂ ਤਨਖਾਹਾਂ ਨੇ, ਉਹ ਕੰਮ ਕਿਉਂ ਨਹੀਂ ਕਰਦੇ? ਉਹ ਉਦੋਂ ਆਣਗੇ ਜਦੋਂ ਧੁੱਪ ਨਾਲ ਪਾਣੀ ਸੁੱਕ ਜਾਏਗਾ, ਉਦੋਂ ਆ ਜਾਣਗੇ ਆਪਣੀ ਮਸ਼ੀਨਾਂ ਲੈ ਕੇ, ਪਹਿਲਾਂ ਕਿਉਂ ਨਹੀਂ ਕਰਦੇ?
ਹਾਂਜੀ, ਦੇਖੋ, ਕੰਮ ਕਰਨਗੇ ਜੀ, ਉਹਨਾਂ ਨੂੰ ਸਿਹਤ ਮਹਿਕਮੇ ਵੱਲੋਂ ਤੁਹਾਡੇ ਇੱਥੇ ਡਾਕਟਰ ਬਲਵੀਰ ਸਿੰਘ ਨੇ ਮਤਲਬ ਸਿਹਤ ਪ੍ਰਤੀ ਬਹੁਤ ਹੀ ਉਹ ਉਹ ਮਤਲਬ ਜਾਗਰੂਕ ਨੇ, ਕਿਉਂਕਿ ਇੱਕ ਡਾਕਟਰ ਪੇਸ਼ੇ ਦੇ ਵਿੱਚ ਹੋਣ ਦੇ ਨਾਤੇ ਇੱਕ ਉਹ ਮਿਹਨਤੀ ਵਰਕਰ ਨੇ।
ਮੈਂ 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 ਤੁਹਾਡੀ ਮੈਂ ਮੈਂ ਤੁਹਾਡੀ ਗੱਲ ਕੱਟਾਂਗਾ। ਕਿੰਨੇ ਜਾਗਰੂਕ ਨੇ? ਦੋ ਵਾਰ ਤਾਂ ਐਮਰਜੈਂਸੀ ਲਾਈਟ ਬੰਦ ਹੋ ਗਈ ਆਪਰੇਸ਼ਨ ਹੁੰਦੇ, ਕਿੰਨੇ ਜਾਗ ਰਹੇ ਸਿਹਤ ਮੰਤਰੀ ਦੱਸੋ?
ਉਹ ਚਲੋ ਇਹ ਤਾਂ ਹੋ ਹੀ ਜਾਂਦਾ ਹੁੰਦਾ, ਜੇ ਕੰਮ ਹੋਊਗਾ ਉੱਥੇ ਮਾੜਾ ਮੋਟਾ ਕਈ ਵਾਰੀ ਖਰਾਬਾ ਵੀ ਹੋ ਜਾਂਦਾ ਹੁੰਦਾ। ਇਹ ਸਾਰੀਆਂ ਸਰਕਾਰਾਂ 'ਚ ਹੀ ਹੁੰਦਾ ਰਿਹਾ, ਕਿਉਂਕਿ ਪਹਿਲੀਆਂ ਸਰਕਾਰਾਂ ਨੇ ਮਤਲਬ ਜਿਹੜੇ ਤਾਰਾਂ ਵਗੈਰਾ ਪਾਈਆਂ ਨੇ ਉਹ ਥੋੜ੍ਹੀਆਂ ਜਿਹੀਆਂ ਨਰਮ ਪਾਈਆਂ ਹੋਈਆਂ ਨੇ, ਉਹਦੇ ਮੇਨਟੇਨੈਂਸ ਦੇ ਉੱਤੇ ਟਾਈਮ ਲੱਗਦਾ ਹੈਗਾ। ਸਾਹਿਬ ਬਹੁਤ ਮਤਲਬ ਦਿਲੋਂ ਤਨੋਂ ਮਨੋਂ ਮਤਲਬ ਇਸ ਗੱਲ ਨੂੰ ਦੇ ਉੱਤੇ ਲੱਗੇ ਹੋਏ ਨੇ ਵੀ ਅੱਗੇ ਤੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਉਹ ਨਾ ਹੋਣ।
ਡਾਕਟਰ ਸਾਹਿਬ, ਅਗਲੇ ਅਗਲੇ ਪੰਜਾਬ ਦੇ ਵਿੱਚ ਚਾਰ ਪੰਜ ਦਿਨ ਦੇ ਲਈ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ ਔਰ ਤੁਹਾਨੂੰ ਮੈਂ ਦੱਸ ਦੇਣਾ ਕਿ ਹਿਮਾਚਲ ਲਈ ਬਹੁਤ ਜ਼ਿਆਦਾ ਭਾਰੀ ਵਰਖਾ ਹੋ ਰਹੀ ਹੈ ਔਰ ਉਹ ਬੱਦਲ ਸਿੱਧਾ ਪੰਜਾਬ ਵੱਲ ਕੂਚ ਕਰ ਰਹੇ ਨੇ। ਮੈਂ ਤਾਂ ਇਹ ਗੱਲ ਸਿਹਤ ਮੰਤਰੀ ਸਾਹਿਬ ਧਿਆਨ ਲੈਣਾ ਚਾਹੁੰਦਾ, ਇਕੱਲਾ ਪਟਿਆਲਾ ਨਹੀਂ, ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਤੇਜ਼ ਮੀਂਹ ਪੈ ਸਕਦਾ ਹੈ ਤੇ ਪ੍ਰਸ਼ਾਸਨ ਉਦੋਂ ਜਾਗੇਗਾ ਜਦੋਂ ਕੁਝ ਗਲਤ ਹੋ ਜਾਏਗਾ।
ਦੇਖੋ ਜੀ, ਫਿਰ ਹੁਣ ਪ੍ਰਸ਼ਾਸਨ ਨੇ ਤਾਂ ਕਿਸ਼ਤੀਆਂ ਵਗੈਰਾ ਦਾ ਵੀ ਇੰਤਜ਼ਾਮ ਕਰਿਆ ਹੋਇਆ ਸਾਰਾ, ਉਹਨਾਂ ਨੂੰ ਤੇਲ ਦੇ ਰੱਖਿਆ।
ਨਹੀਂ, ਮੈਂ ਇਹ ਨਹੀਂ ਕਹਿ ਰਿਹਾ, ਮੈਂ ਇਹ ਤਾਂ ਨਹੀਂ ਕਹਿ ਮੈਂ ਇਹ ਤਾਂ ਨਹੀਂ ਕਹਿ ਹੜਾ ਗਏ, ਮੈਂ ਇਹ ਤਾਂ ਨਹੀਂ ਕਹਿ ਰਿਹਾ ਹੜਾ ਗਏ, ਮੈਂ ਤਾਂ ਇਹ ਕਹਿ ਰਿਹਾ ਵੀ ਜਿਹੜੇ ਸਰਕਾਰੀ ਸਹੂਲਤਾਂ ਨੇ, ਦਵਾਈਆਂ, ਇਹ ਤੁਸੀਂ ਘਰ ਘਰੋਂ ਖੋਲੇ ਪਏ ਨੇ, ਹੈ ਨਾ, ਮੈਡੀਕਲ ਸਹੂਲਤਾਂ, ਉੱਥੇ ਤੁਹਾਡੇ ਡਾਕਟਰ ਹੀ ਪੂਰੇ ਨਹੀਂ ਹੁੰਦੇ ਜਿੱਥੇ ਤੁਸੀਂ ਦਵਾਈਆਂ ਫ੍ਰੀ ਦਿੰਦੇ ਆ ਭਗਵੰਤ ਮਾਨ ਸਾਹਿਬ।
ਦੇਖੋ ਜੀ, ਮਹੱਲਾ ਕਲੀਨਿਕਾਂ ਮਹੱਲਾ ਕਲੀਨਿਕ ਪੂਰੇ ਤਿਆਰ ਨੇ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਥੋੜਾ ਜਿਹਾ ਜੇ ਬਾਰਿਸ਼ ਪਾਉਣੀ ਹੈ ਤਾਂ ਰੁਕ ਰੁਕ ਕੇ ਉਸ ਹਿਸਾਬ ਨਾਲ ਪਾਵੇ, ਇੱਕੋ ਦਮ ਜਿਹੜਾ ਪਾਣੀ ਹੈ ਉਹਦੇ ਨਾਲ ਮਤਲਬ ਨਾਲੇ ਤਾਂ ਜਲਮਗਨ ਹੋ ਜਾਂਦਾ, ਨਾਲੇ ਬਿਮਾਰੀ ਪਨਪਣ ਦਾ ਡਰ ਰਹਿੰਦਾ।
ਪਰ ਡਾਕਟਰ ਸਾਹਿਬ, ਡਾਕਟਰ ਸਾਹਿਬ ਕਿਸਾਨ ਆਪਣੀ ਗੱਲ ਤੋਂ ਖੁਸ਼ ਨਹੀਂ ਹੋਣਗੇ।
ਇਸ ਕਰਕੇ
ਹੁਣ ਕਿਸਾਨਾਂ ਨੂੰ ਪਾਣੀ ਲੋੜ ਹੈ ਨਾ, ਹੁਣ ਲੋੜ ਹੈ ਜੂਨ ਜੁਲਾਈ 'ਚ ਪਾਣੀ ਦੀ।
ਹਾਂ, ਕਿਸਾਨ ਤਾਂ ਹੁਣ ਬਹੁਤ ਖੁਸ਼ ਹੈ ਜੀ। ਦੇਖੋ, ਝੋਨੇ ਦਾ ਸੀਜ਼ਨ ਹੈ, ਮਤਲਬ ਕਿਸਾਨ ਜਿਹੜਾ ਬਾਰਿਸ਼ ਦੇ ਪਾਣੀ ਦੇ ਵਿੱਚ ਝੋਨਾ ਲੱਗਦਾ, ਉਹ ਝੋਨੇ ਦੇ ਰੰਗ ਹੀ ਕੁਝ ਹੋਰ ਹੁੰਦਾ ਤੇ ਉਹਦਾ ਨਿਕਾਲ ਚ ਵੀ ਵੱਧ ਨਿਕਲਦਾ ਹੁੰਦਾ ਤੇ ਮਿਹਨਤ ਵੀ ਘੱਟ ਕਰਨੀ ਪੈਂਦੀ ਹੁੰਦੀ ਹੈ। ਤੇ ਇਹ ਤਾਂ ਗੱਲ ਹੈਗੀ ਹੈ ਵੀ ਠੀਕ ਹੈ, ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ, ਕੁਛ ਨਾ ਕੁਛ ਮਤਲਬ ਜਿਹੜਾ ਸਰਕਾਰ ਹੈ ਉਹ ਬਹੁਤ ਕਰ ਰਹੀ ਹੈ।
ਜੀ
ਜਿਹੜਾ ਸੀਵਰੇਜ ਸਿਸਟਮ ਹੈ ਇਹਦੇ ਵਿੱਚ ਖਾਸ ਕਰਕੇ ਇਹ ਗੱਲ ਮੈਂ ਧਿਆਨ ਚ ਲਿਆਉਣਾ ਚਾਹੁੰਦਾ ਤੁਹਾਡੇ ਚੈਨਲ ਦੇ ਥਰੂ ਵੀ ਜਿਹੜੀਆਂ ਮੱਝਾਂ ਰੱਖੀਆਂ ਹੋਈਆਂ ਨੇ ਸ਼ਹਿਰਾਂ ਦੇ ਵਿੱਚ, ਉਹਨਾਂ ਦਾ ਜਿਹੜਾ ਮਲ ਮੂਤਰ ਔਰ ਗੋਬਰ ਹੈ ਉਹ ਸਾਰਾ ਸੀਵਰੇਜ ਦੇ ਵਿੱਚ ਪੈਂਦਾ, ਜਿਸ ਦੇ ਕਰਕੇ ਸੀਵਰੇਜ ਸਿਸਟਮ ਠੱਪ ਹੋ ਜਾਂਦਾ।
ਜ਼ਰੂਰ, ਹਾਂ ਹਾਂ
ਉਸ ਦਾ ਸਫਾਈ ਸੇਵਕ ਨੇ ਜਿਹੜੇ ਉਹ ਕੰਮ ਘੱਟ ਕਰਦੇ ਨੇ। ਦੂਜੀ ਗੱਲ, ਜਿਹੜੇ ਮਤਲਬ ਮੱਝਾਂ ਡੈਰੀਆਂ ਵਾਲੇ ਨੇ ਨਾ, ਉਹਨਾਂ ਦਾ ਗੋਬਰ ਦਾ ਕਨੈਕਸ਼ਨ ਸਿੱਧਾ ਸੀਵਰੇਜ ਨਾਲ ਹੁੰਦਾ ਹੈ, ਜਿਹਦੇ ਕਰਕੇ ਸੀਵਰੇਜ ਸਿਸਟਮ ਬੰਦ ਹੋ ਕੇ ਪਾਣੀ ਓਵਰਫਲੋ ਹੋ ਜਾਂਦਾ ਹੈ। ਸਰਕਾਰ ਨੂੰ ਖਾਸ ਕਰਕੇ ਚਾਹੀਦਾ ਵੀ ਡੈਰੀਆਂ ਦੇ ਉੱਤੇ ਛਾਪਾਮਾਰੀ ਕਰਕੇ ਉਹਨਾਂ ਨੂੰ ਬਾਜ਼ਾਰਾਂ ਤੋਂ ਬਾਹਰ ਕੀਤਾ ਜਾਵੇ ਤੇ ਲੋਕਾਂ ਨੂੰ ਸੀਵਰੇਜ ਦੇ ਸਿਸਟਮ ਤੋਂ ਹੈ ਜਿਹੜੀ ਉਹ ਰਾਹਤ ਮਿਲੇ।
ਕਿਉਂਕਿ ਡਾਕਟਰ ਸਾਹਿਬ, ਪਹਿਲਾਂ ਇਹ ਸਕੀਮ ਚੱਲੀ ਸੀ, ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਭਗਵੰਤ ਮਾਨ ਸਰਕਾਰ ਨੇ ਇਹ ਕੱਢੀਆਂ ਸੀ ਡੈਰੀਆਂ ਸ਼ਹਿਰਾਂ ਚੋਂ ਬਾਹਰ, ਯਾਨੀ ਕਿ ਜਿਹੜੇ ਘਰਾਂ ਦੇ ਵਿੱਚ ਮੱਝਾਂ ਰੱਖੀਆਂ ਹੋਈਆਂ। ਤੁਸੀਂ ਸਹੀ ਕਿਹਾ, ਕਿਉਂਕਿ ਸਭ ਤੋਂ ਜ਼ਿਆਦਾ ਗੰਦ ਉਹਨਾਂ ਦਾ ਪੈਂਦਾ ਔਰ ਸੀਵਰੇਜ ਬੰਦ ਹੁੰਦਾ ਤੇ ਜੇ ਅਰੇ ਪਾਣੀ ਦਾ ਓਵਰਫਲੋ ਘਰ ਦੀਆਂ ਗਲੀਆਂ ਵਿੱਚ ਹੁੰਦਾ, ਉਹੀ ਪਾਣੀ ਸਾਡੇ ਘਰਾਂ ਦੇ ਵਿਹੜੇ ਵਿੱਚ ਵੜਦਾ। ਪਰ ਅੱਜ ਵੀ ਕੁਝ ਅਜਿਹੇ ਯਾਨੀ ਮੋਟੇ ਜਿਹੜੇ ਬੰਦੇ ਨੇ, ਜਿਨ੍ਹਾਂ ਨੇ ਪੈਸੇ ਦੇ ਕੇ ਕਹਿ ਲਈਏ, ਕਾਰਪੋਰੇਸ਼ਨ ਕੁਝ ਵੀ ਕਹਿ ਲਈਏ, ਉਹ ਬੰਦੇ ਅੱਜ ਵੀ ਆਪਣੀ ਮੱਝਾਂ ਦਾ ਕੰਮ ਮਹੱਲਿਆਂ ਵਿੱਚ ਕਰ ਰਹੇ, ਘਰਾਂ ਵਿੱਚ ਕਰ ਰਹੇ ਨੇ। ਮੈਂ ਤੁਹਾਨੂੰ ਇਹ ਦੋ ਤਿੰਨ ਉਦਾਹਰਨਾਂ ਖਾਸ ਤੌਰ ਤੇ ਦੇ ਸਕਦਾ, ਰਾਗੋ ਮਾਜਰਾ, ਠੀਕ ਹੈ ਜੀ, ਸ਼ੇਰਾਂ ਦਾ ਗੇਟ ਮੇਨ ਹੈ, ਸ਼ੇਰਾਂ ਗੇਟ ਪਟਿਆਲਾ ਦਾ, ਉੱਥੇ ਤਿੰਨ ਚਾਰ ਜਗ੍ਹਾ ਤੇ ਮੇਨ ਕੰਮ ਚੱਲ ਰਿਹਾ, ਉਹਨਾਂ ਤੇ ਕਿਉਂ ਨੱਥ ਨਹੀਂ ਪਾਉਂਦਾ ਪ੍ਰਸ਼ਾਸਨ? ਯਾਨੀ ਕਿ ਪ੍ਰਸ਼ਾਸਨ ਵੀ ਕਿੱਥੇ ਨਾ ਮਿਲਿਆ ਹੋਇਆ ਨਾ, ਪੈਸੇ ਖਾਂਦੇ ਨਾ ਪ੍ਰਸ਼ਾਸਨ।
ਦੇਖੋ ਜੀ, ਸਰਕਾਰ ਦੇ ਗੱਲ ਜਦੋਂ ਕੋਈ ਧਿਆਨ ਚ ਆਊਗੀ ਤਾਂ ਲਾਜ਼ਮੀ ਮਤਲਬ ਪ੍ਰਸ਼ਾਸਨ ਇੱਧਰ ਧਿਆਨ ਦੇਊਗਾ, ਕਿਉਂਕਿ ਮਾਨ ਸਾਹਿਬ ਮਤਲਬ ਕਹਿਣੀ ਤੇ ਕਰਨੀ ਦੇ ਪੂਰੇ ਨੇ।
ਡਾਕਟਰ ਸਾਹਿਬ ਕੀ ਕਰਨਗੇ ਮਾਨ ਸਾਹਿਬ? ਨਹੀਂ ਡਾਕਟਰ ਸਾਹਿਬ, ਤੁਸੀਂ ਹਰ ਵਾਰ ਇਹ ਪੱਲਾ ਝਾੜਦੇ ਹੋ, ਸਰਕਾਰ ਦੇ ਉਹ ਗੱਲ ਆਏਗੀ, ਸਰਕਾਰ ਕਦੋਂ ਆਏਗੀ? ਸਰਕਾਰ ਜਾਗੇ ਨਾ। ਹੁਣ ਆਮ ਲੋਕਾਂ ਨੇ ਬਾਨਵੇਂ ਸੀਟਾਂ ਸੀ ਦਿੱਤੀਆਂ।
ਸਰਕਾਰ ਜਾਗ ਰਹੀ ਹੈ, ਸਰਕਾਰ ਅੱਜ ਤੋਂ ਬਾਅਦ ਸਰਕਾਰ ਵਿਹਲੀ ਹੈ, ਹੁਣ ਤਾਂ ਤਾਂ ਸਰਕਾਰ ਇਲੈਕਸ਼ਨਾਂ 'ਚ ਬਿਜੀ ਸੀ, ਅੱਜ ਤੋਂ ਬਾਅਦ
ਡਾਕਟਰ ਸਾਹਿਬ ਡੇਢ ਸਾਲ ਰਹਿ ਗਿਆ, ਡਾਕਟਰ ਸਾਹਿਬ ਡੇਢ ਸਾਲ ਡੇਢ ਸਾਲ ਰਹਿ ਗਿਆ, ਅਕਾਲੀ ਦਲ ਦਾ ਹੱਲ ਨਾ ਹੋ ਜੇ, ਸੁਖਬੀਰ ਬਾਦਲ ਨਾ ਬਣ ਜੇ ਭਗਵੰਤ ਮਾਨ, ਅਸੀਂ ਨਹੀਂ ਚਾਹੁੰਦੇ, ਵਧੀਆ ਕੰਮ ਕਰ ਰਹੇ ਨੇ।
ਨਹੀਂ ਨਹੀਂ ਇਹ ਕੋਈ ਗੱਲ ਨਹੀਂ ਹੈ ਲੋਕਾਂ ਦੀਆਂ, ਕਿਉਂਕਿ ਜ਼ੀਰੋ ਗਰਾਊਂਡ ਜ਼ੀਰੋ ਤੋਂ ਉੱਠੇ ਹੋਏ ਨੇ ਮਾਨ ਸਾਹਿਬ, ਉਹਨਾਂ ਨੂੰ ਸਾਰਾ ਪਤਾ ਹੈ। ਮਤਲਬ ਖੂਹਾਂ ਦੇ ਵਿੱਚ ਜੈਨ ਡੋਰੀਆਂ ਦੇ ਨਟ ਵੀ ਉਹਨਾਂ ਨੇ ਕੱਸੇ ਹੋਏ ਨੇ, ਜਿਹੜੇ ਤੁਸੀਂ ਜਿਨ੍ਹਾਂ ਦੇ ਨਾਂ ਲੈਂਦੇ ਹੋ, ਇਹ ਤਾਂ ਪੁਸ਼ਤ ਪਨਾਹੀ ਰਾਜਾਸ਼ਾਹੀ ਸਿਸਟਮ ਨੇ। ਇਹਨਾਂ ਨੇ ਮਤਲਬ ਲੋਕਾਂ ਦੀਆਂ ਦੁੱਖ ਤਕਲੀਫਾਂ ਜਾਂ ਨਾ ਝੱਲੀਆਂ ਨੇ ਨਾ ਦੇਖੀਆਂ ਨੇ।
ਚਲੋ
ਇਹ ਮਤਲਬ ਮਾਨ ਸਾਹਿਬ ਤਾਂ ਇੱਧਰ ਹਰ ਇੱਕ ਪਾਸੇ ਧਿਆਨ ਹੈ। ਅੱਜ ਸਰਕਾਰ ਦੇ ਵਿੱਚ ਗਵਰਨਰ ਸਾਹਿਬ ਨੂੰ ਮਿਲਣਗੇ, ਉਸ ਤੋਂ ਬਾਅਦ ਸਰਕਾਰ ਦੇ ਵਿੱਚ ਅਦਲਾ ਬਦਲੀ ਹੋ ਜਾਊਗੀ, ਫਿਰ ਡੇਢ ਸਾਲ ਇਸੇ ਕੰਮ ਤੇ ਨੇ, ਕਿਉਂਕਿ ਕੇਜਰੀਵਾਲ ਜਿਹੜੀਆਂ ਦੋ ਸੀਟਾਂ ਜਿੱਤੀਆਂ ਨੇ, ਇੱਕ ਗੁਜਰਾਤ ਦੇ ਵਿੱਚ ਤੇ ਇੱਕ ਇਹ, ਮਤਲਬ ਇਹ ਦੋਨੇ ਸੀਟਾਂ ਜਿਹੜੀਆਂ ਜਿੱਤੀਆਂ ਇਹ ਸੰਕੇਤ ਦਿੰਦੀਆਂ ਨੇ ਵੀ ਲੋਕ ਮਤਲਬ ਸੈਂਟਰ ਦੇ ਵਿੱਚ ਵੀ ਬਦਲਾਅ ਚਾਹੁੰਦੇ ਨੇ, ਤੇ ਇਹਨਾਂ ਨੂੰ ਹੁਣ ਤੋਂ ਤਿਆਰੀ ਕਰਕੇ ਮਤਲਬ ਜੇ ਲੋਕਾਂ ਦੀਆਂ ਬੁਨਿਆਦੀ ਸਹੂਲਤਾਂ ਨੇ ਇੱਧਰ ਖਾਸ ਧਿਆਨ ਦੇਣਗੇ ਤਾਂ ਮਤਲਬ ਜਿਹੜੀ ਲੋਕਾਂ ਦੇ ਵਿੱਚ ਹਵਾ ਉੱਡੀ ਹੈ ਵੀ ਅਗਲਾ ਪੀਐਮ ਹੈ ਜਿਹੜਾ ਉਹ ਅਰਵਿੰਦ ਕੇਜਰੀਵਾਲ ਸਾਹਿਬ ਹੋ ਸਕਦੇ ਨੇ।
ਜੀ ਜੀ
ਮਤਲਬ ਉਸ ਗੱਲ ਨੂੰ ਫੇਰ ਕਬੂਲ ਕਹੂਗਾ ਜੇ ਲੋਕਾਂ ਦੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਪ੍ਰੋਬਲਮਾਂ ਨੇ ਵੱਡੀਆਂ ਬਣ ਕੇ ਲੋਕਾਂ ਦੇ ਮੂਹਰੇ ਮੂੰਹ ਅੱਡੀ ਖੜੀਆਂ ਨੇ, ਇਹਨਾਂ ਨੂੰ ਨਜਿੱਠਣਾ ਸਰਕਾਰ ਦਾ ਪਹਿਲਾ ਫਰਜ਼ ਬਣਦਾ।
ਚਲੋ ਡਾਕਟਰ ਸਾਹਿਬ, ਮੈਂ ਸਿਆਸਤ ਤੇ ਹੁਣ ਆਉਣਾ ਚਾਹੁੰਦਾ, ਤੁਸੀਂ ਅੰਤ ਵੀ ਜਾਂਦੇ ਨੇ ਕੀ ਕਹਿਣਾ ਚਾਹੋਗੇ? ਦੇਖੋ ਵੀ ਆਪਣੇ ਜਿਹੜੇ ਦਰਸ਼ਕ ਨੇ ਹਨਾ, ਜਿਹੜੇ ਆਪਾਂ ਨੂੰ ਦੇਖਦੇ ਨੇ, ਉਹ ਲੋਕਾਂ ਨੂੰ ਅਗਲੇ ਤਿੰਨ ਚਾਰ ਦਿਨ ਹੋਰ ਮੀਂਹ ਪੈਣ ਦੀ ਪੂਰੀ ਸੰਭਾਵਨਾ ਹੈ, ਉਹ ਲੋਕਾਂ ਨੂੰ, ਚਾਹੇ ਤੁਹਾਡਾ ਸ਼ਹਿਰ ਚਾਹੇ ਉਹ ਲੋਕਾਂ ਨੂੰ ਕੀ ਕੀ ਕਰਨਾ ਚਾਹੀਦਾ ਹੈ ਬਚਣ ਦੇ ਲਈ?
ਦੇਖੋ ਜੀ, ਇੱਕ ਦੋ ਤਿੰਨ ਗੱਲਾਂ ਮੈਂ ਕਹਿਣੀਆਂ ਦੋ ਤਿੰਨ ਗੱਲਾਂ ਮੈਂ ਕਹਿਣੀਆਂ ਨੇ। ਇੱਕ ਤਾਂ ਨਹਿਰਾਂ ਦੇ ਵਿੱਚ ਨਹਾਉਣ ਦਾ ਸਿਸਟਮ ਹੈ ਜਿਹੜਾ ਉਹ ਤੋਂ ਬਚਾਅ ਕਰੋ, ਉਹ ਸੂਆਂ ਛੱਪੜਾਂ ਦੇ ਵਿੱਚ, ਤੇ ਕਈ ਵਾਰੀ ਤਾਂ ਲੋਕ ਜ਼ਿਆਦੇ ਨਦੀਆਂ ਨਾਲਿਆਂ ਦੇ ਵਿੱਚ ਵੀ ਨਹਾਉਣ ਵਗ ਜਾਂਦੇ ਨੇ, ਕਿਉਂਕਿ ਕਿੱਥੇ ਪਾਣੀ ਖੜਾ ਹੁੰਦਾ, ਕਿੱਥੇ ਪਾਣੀ ਡੂੰਘਾ ਹੁੰਦਾ, ਕੋਈ ਪਤਾ ਨਹੀਂ ਲੱਗਦਾ।
ਜੀ
ਇਸ ਕਰਕੇ ਥੋੜਾ ਜਿਹਾ ਨਾ ਮਤਲਬ ਲੋਕਾਂ ਨੂੰ ਸੰਕੋਚ ਕਰਨਾ ਚਾਹੀਦਾ। ਇਹ ਬਚਾਓ ਵਿੱਚ ਹੀ ਬਚਾਓ ਹੈ। ਫਿਰ ਕਹਿ ਦਿੰਦੇ ਆ ਵੀ ਸਰਕਾਰ ਕੁਛ ਕਰੇ, ਸਰਕਾਰ ਇਹਦੇ ਵਿੱਚ ਕੀ ਕਰ ਸਕਦੀ ਹੁੰਦੀ ਹੈ? ਕਿਸੇ ਦੇ ਵਿੱਚ ਕੋਈ ਮਤਲਬ ਸਾਹ ਤਾਂ ਸਰਕਾਰ ਪਾ ਨਹੀਂ ਸਕਦੀ ਹੁੰਦੀ, ਕੋਈ ਮਾਲੀ ਮਦਦ ਮਾੜੀ ਮੋਟੀ ਹੁੰਦੀ ਹੈ। ਗੱਲ ਕਰ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ, ਆਲੇ ਦੁਆਲੇ ਦੀ ਸਫਾਈ ਰੱਖਣੀ ਚਾਹੀਦੀ,
ਤੁਸੀਂ ਤੁਸੀਂ ਆਪ ਇੱਕ ਤੁਸੀਂ ਆਪ ਇੱਕ ਡਾਕਟਰ ਹੋ, ਇੱਕਦਮ ਦੇਖੋ ਯਾਨੀ ਕਿ ਗਰਮੀ ਦੇ ਨਾਲ ਮੀਂਹ ਪੈਣਾ, ਫਿਰ ਗਰਮੀ ਹੋਣੀ, ਹੁੰਮਸ ਆਣੀ, ਤੇ ਕੀ ਲੋਕਾਂ ਨੂੰ ਠੰਡਾ ਪਾਣੀ ਪੀਣਾ ਘੱਟ ਨਹੀਂ ਕਰਨਾ ਚਾਹੀਦਾ? ਜੇ ਕਈ ਲੋਕ ਏਸੀਆਂ ਸਰਦੀ ਰਹਿੰਦੇ ਨੇ, ਉਹ ਬਾਹਰ ਜਾਂਦੇ ਧੁੱਪ 'ਚ, ਫਿਰ ਉਹ ਬਿਮਾਰ ਹੁੰਦੇ ਨੇ। ਲੋਕਾਂ ਨੂੰ ਧਿਆਨ ਨਹੀਂ ਦੇਣਾ ਚਾਹੀਦਾ ਇਹ ਚੀਜ਼ਾਂ ਵੱਲ?
ਦੇਣਾ ਚਾਹੀਦਾ ਜੀ। ਦੇਖੋ, ਏਸੀ ਚੋਂ ਇੱਕਦਮ ਬਾਹਰ ਨਹੀਂ ਨਿਕਲਣਾ ਚਾਹੀਦਾ, ਤਾਜ਼ਾ ਪਾਣੀ ਪੀਣਾ ਚਾਹੀਦਾ, ਘੱਟ ਠੰਡਾ ਪੀਣਾ ਚਾਹੀਦਾ, ਥੋੜਾ ਜਿਹਾ ਨਿੰਬੂ ਨੂੰਬੂ ਵਰਤਿਆ ਜਾਵੇ ਤਾਂ ਚੰਗਾ। ਮਤਲਬ ਜਿਹੜਾ ਕੋਲਡ ਡਰਿੰਕ ਹੈ ਜਾਂ ਤਲੀਆਂ ਹੋਈਆਂ ਚੀਜ਼ਾਂ ਨੇ, ਖਾਸ ਕਰਕੇ ਇਹਨਾਂ ਤੋਂ ਬਚਾਅ ਕੀਤਾ ਜਾਵੇ, ਕਿਉਂਕਿ ਇਹਦੇ ਨਾਲ ਹੀ ਜਿਹੜਾ ਸਾਡਾ ਪੇਟ ਸਿਸਟਮ ਹੈ ਉਹ ਖਰਾਬ ਹੁੰਦਾ। ਜਦੋਂ ਪੇਟ ਸਿਸਟਮ ਖਰਾਬ ਹੋ ਜਾਂਦਾ ਫਿਰ ਕਈ ਬਿਮਾਰੀਆਂ ਹੋਰ ਲੱਗ ਜਾਂਦੀਆਂ ਨੇ, ਬਾਅਦ ਚੋਂ ਵੱਡੀਆਂ ਬਣ ਜਾਂਦੀਆਂ, ਫਿਰ ਐਡਮਿਟ ਹੋਣਾ ਪੈਂਦਾ, ਕਾਫੀ ਖਰਚੇ ਦਾ ਥਾਂ ਹੁੰਦਾ। ਇਸ ਕਰਕੇ ਸੰਕੋਚ ਹੀ ਸਾਰਿਆਂ ਤੋਂ ਵਧੀਆ ਚੀਜ਼ ਹੈ।
ਚਲੋ ਰਜਿੰਦਰ ਸਿੰਘ ਜੀ, ਤੁਸੀਂ ਆਪਣਾ ਕੀਮਤੀ ਸਮੇਂ ਦੇ ਵਿਚਾਰ ਸਾਡੇ ਨਾਲ ਸ਼ੇਅਰ ਕੀਤੇ ਚੈਨਲ ਤੇ ਇਸ ਮੁੱਦੇ ਨੂੰ ਲੈ ਕੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਵੱਲੋਂ ਤੇ ਚੈਨਲ ਵੱਲੋਂ ਸਰ।
ਧੰਨਵਾਦ।
ਸੋ ਦੋਸਤੋ, ਜਿਵੇਂ ਕਿ ਕੱਲ ਮਾਹੌਲ ਗਰਮ ਸੀ ਚੋਣਾਂ ਕਰਕੇ ਲੁਧਿਆਣਾ ਦੇ ਵਿੱਚ, ਤੇ ਤੁਹਾਨੂੰ ਦੱਸ ਦਈਏ ਬੀਤੀ ਸ਼ਾਮ ਤੋਂ ਪੰਜਾਬ ਦੇ ਅੱਠ ਤੋਂ ਨੌ ਜ਼ਿਲ੍ਹਿਆਂ ਵਿੱਚ ਭਾਰੀ ਵਰਖਾ ਹੋਈ। ਪਟਿਆਲਾ ਵੀ ਸੀ, ਲੁਧਿਆਣਾ ਵੀ ਸੀ, ਬਠਿੰਡਾ ਵੀ ਸੀ, ਕਾਫੀ ਬਾਰਿਸ਼ ਪਈ ਹੈ। ਪਰ ਬਾਰਿਸ਼ ਤਾਂ ਵਧੀਆ ਪਈ, ਗਰਮੀ ਘਟੀ ਕਿਉਂਕਿ ਗਰਮੀ ਬਹੁਤ ਜ਼ਿਆਦਾ ਵਧੀ ਪਈ ਸੀ। ਪਰ ਉੱਥੇ ਅੱਜ ਦੇਖਣ ਨੂੰ ਮਿਲਿਆ ਕਿ ਜਿੱਥੇ ਤੇ ਬਾਰਿਸ਼ ਪਈ ਹੈ ਉੱਥੇ ਤੜਕਸਾਰ ਇੱਕ ਕੜਕਦੀ ਧੁੱਪ ਵੀ ਨਿਕਲੀ ਹੈ, ਜਿਹਦੇ ਨਾਲ ਕਿ ਮੌਸਮ ਇੱਕਦਮ ਬਦਲਣਾ, ਹੁੰਮਸ ਜ਼ਿਆਦਾ ਹੋ ਗਈ ਹੈ। ਤੇ ਹਾਲਾਂਕਿ punjab ਦੇ ਮੌਸਮ ਵਿਭਾਗ ਨੇ ਜਾਰੀ ਕੀਤਾ ਹੋਇਆ ਅਗਲੇ ਚਾਰ ਦਾ ਯੈਲੋ ਅਲਰਟ ਵੀ ਮੀਂਹ ਜ਼ਿਆਦਾ ਪੈ ਸਕਦਾ ਹੈ। ਔਰ ਨਾਲ ਇੱਕ ਮੈਸੇਜ ਵਧੀਆ ਆਇਆ ਹੈ ਕਿ ਜੋ ਸਾਡੇ ਨਾਲ ਗੱਲਬਾਤ ਕੀਤੀ ਹਰਜਿੰਦਰ ਸਿੰਘ ਜੀ ਨੇ ਕਿ ਜਿਹੜਾ ਸੀਵਰੇਜ ਸਿਸਟਮ ਹੈ ਉਹ ਇਹਨਾਂ ਨੂੰ ਯਾਨੀ ਜਿਹੜੇ ਕਾਰਪੋਰੇਸ਼ਨ ਨੂੰ ਧਿਆਨ ਦੇਣਾ ਚਾਹੀਦਾ, ਕਿਉਂਕਿ ਇਹ ਬੰਦ ਹੋ ਜਾਂਦੇ ਨੇ ਤਾਂ ਇਹਨਾਂ ਨਾਲ ਮੱਛਰ ਆਦਿ ਵੱਧ ਸਕਦੇ ਨੇ, ਕਿਉਂਕਿ ਇਹ ਇਹ ਦਿਨਾਂ 'ਚ ਮੱਛਰ ਆਦਿ ਜ਼ਿਆਦਾ ਆ ਜਾਂਦੇ ਨੇ ਘਰਾਂ ਦੇ ਵਿੱਚ। ਸੋ ਦੋਸਤੋ, ਅਸੀਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ, ਚੈਨਲ ਬਾਰੇ ਬੇਨਤੀ ਕਰਦੇ ਹਾਂ ਕਿ ਆਪਣਾ ਆਪਣਾ ਬਚਾਓ ਤੁਹਾਡੇ ਆਪਣੇ ਹੱਥ ਦੇ ਵਿੱਚ ਹੈ, ਜਿਹਨੂੰ ਕੰਮ ਹੈ ਉਹੀ ਘਰੋਂ ਨਿਕਲੇ। ਤੇ ਜੇਕਰ ਤੁਹਾਨੂੰ ਲੱਗਦਾ ਹੈ ਤਾਂ ਤੁਸੀਂ ਆਪਣੀ ਡਾਕਟਰੀ ਸਹਾਇਤਾ ਲੈ ਸਕਦੇ ਹੋ ਤੇ ਬੱਚਿਆਂ ਦਾ ਖਾਸ ਕਰ ਧਿਆਨ ਰੱਖਿਓ, ਕਿਉਂਕਿ ਇਹ ਜਿਹੜਾ ਮੌਸਮ ਹੈ ਇਹ ਬਹੁਤ ਜ਼ਿਆਦਾ ਬਿਮਾਰੀਆਂ ਵੀ ਲਿਆਂਦਾ ਹੈ। ਤੇ ਹਾਲਾਂਕਿ ਕਿਸਾਨਾਂ ਦੇ ਲਈ ਬਹੁਤ ਖੁਸ਼ਖਬਰੀ ਹੈ, ਕਿਸਾਨ ਕਾਫੀ ਖੁਸ਼ ਦਿਖੇ, ਖਾਸ ਕਰ ਸੰਗਰੂਰ ਬਰਨਾਲਾ ਸਾਈਡ ਕਿਸਾਨਾਂ ਦੇ ਵੱਲੋਂ ਵਧੀਆ ਬਾਈਟਾਂ ਦਿੱਤੀਆਂ ਗਈਆਂ, ਵੀਡੀਓ ਸਾਹਮਣੇ ਆਏ ਕਿ ਹਾਂ, ਕਿਉਂਕਿ ਉਹਨਾਂ ਦਾ ਝੋਨੇ ਦਾ ਸੀਜ਼ਨ ਹੈ, ਉਹਨਾਂ ਨੂੰ ਹੁਣ ਆਪਣੀਆਂ ਮੋਟਰਾਂ ਘੱਟ ਚਲਾਉਣੀਆਂ ਪੈਣਗੀਆਂ। ਸੋ ਦੋਸਤੋ, ਅਸੀਂ ਮੌਸਮ ਦੇ ਪੂਰੀ ਤੁਹਾਨੂੰ ਅਪ ਟੂ ਅਪਡੇਟ ਦਿੰਦੇ ਰਹਾਂਗੇ। Aone Punjabi ਤੁਹਾਨੂੰ ਸਾਰੀਆਂ ਖਬਰਾਂ ਨਸ਼ਰ ਕਰੇਗਾ। ਤੇ ਇਹ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ ਦੋਸਤੋ, ਮੈਂ ਤੁਹਾਡੇ ਨਾਲ ਜਲਦੀ ਜੁੜਾਂਗਾ ਕੋਈ ਹੋਰ ਲਾਈਵ ਦਾ।